ਚੰਗੇ ਬਦਲ ਦਾ ਵਾਅਦਾ ਕਰਕੇ ਸੱਤਾ ਵਿੱਚ ਆਉਣ ਵਾਲੀ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਲੋਕਾਂ ਨਾਲ ਧੱਕੇਸ਼ਾਹੀ ਕਰਨ ਦੇ ਦੋਸ਼ ਲੱਗਣੇ ਸ਼ੁਰੂ ਹੋ ਗਏ ਨੇ। Ludhiana ਦੇ ਹਲਕਾ ਪੂਰਬੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਦਲਜੀਤ ਗਰੇਵਾਲ ਭੋਲਾ ਤੇ ਇੱਕ ਵਕੀਲ ਦੁਪਿੰਦਰਜੀਤ ਸਿੰਘ ਗਿੱਲ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਕਈ ਗੰਭੀਰ ਦੋਸ਼ ਲਗਾਏ ਗਏ ਨੇ। ਉਹਨਾਂ ਕਿਹਾ ਹੈ ਕਿ ਵਿਧਾਇਕ ਦੇ ਨਾ ਚੱਲਣ ਵਾਲੇ ਲੋਕ ਉਸ ਨੂੰ ਜਾਨੋਂ ਮਾਰਨ ਦੀ ਧਮਕੀ ਦੇ ਰਹੇ ਨੇ। ਉਹਨਾਂ ਕਿਹਾ ਹੈ ਕਿ ਵਿਧਾਇਕ ਦੇ ਕਹੇ ਤੇ ਨਾ ਚੱਲਣ ਵਾਲੇ ਲੋਕ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦੇ ਰਹੇ ਨੇ, ਜਿਸ ਵਿੱਚ ਵਿਧਾਇਕ ਦਾ ਭਰਾ ਵੀ ਸ਼ਾਮਿਲ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਮਾਮਲੇ 'ਚ ਪੁਲਿਸ ਨੇ ਖਾਨਾ ਪੂਰਤੀ ਲਈ ਮੁਕੱਦਮਾ ਤਾਂ ਦਰਜ ਕਰ ਲਿਆ ਹੈ, ਪਰ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਅਤੇ ਸੀਐਮ ਹਾਊਸ ਤੱਕ ਸ਼ਿਕਾਇਤ ਕਰ ਚੁੱਕੇ ਹਨ, ਪਰ ਕੋਈ ਸੁਣਵਾਈ ਨਹੀਂ ਹੋਈ।
ਕਾਰਨ ਇਹਦਾ ਇਹ ਹੈ ਜੀ, ਐਮਐਲਏ ਆਮ ਆਦਮੀ ਪਾਰਟੀ ਦੇ ਨੇ ਦਲਜੀਤ ਸਿੰਘ ਗਰੇਵਾਲ, ਭੋਲਾ ਗਰੇਵਾਲ, ਰੋਜ਼ ਸਾਨੂੰ ਮਾਰਨ ਦੀਆਂ ਧਮਕੀਆਂ ਦੇ ਰਹੇ ਆ। ਠੀਕ ਹੈ, ਸਾਡੇ ਨਾਲ ਧੋਖਾ ਕੀਤਾ ਹੈ, ਹਮਲਾ ਕਰਾਇਆ ਉਸ ਬੰਦੇ ਨੇ, ਗੋਲੀ ਤੱਕ ਚਲਾਈ ਹੈ। ਪਰਚੇ ਦੇ ਵਿੱਚ ਆਪਣੇ ਸਗੇ ਭਰਾਵਾਂ ਨੂੰ ਜਾਂ ਕਜ਼ਨ ਬ੍ਰਦਰ ਜੋ ਵੀ ਨੇ ਦੇ, ਉਹਨਾਂ ਨੂੰ ਨਾਮਜ਼ਦ ਨਹੀਂ ਹੋਣ ਦੇ ਰਿਹਾ ਔਰ ਗੋਲੀ ਚਲਾਈ ਹੈ ਇਹਦੇ ਬੰਦਿਆਂ ਨੇ ਮੈਨੂੰ ਮਾਰਨ ਵਾਸਤੇ। ਪੁਲਿਸ ਨੂੰ ਖੋਲ ਵੀ ਬਰਾਮਦ ਆ ਸਾਰਾ। ਠੀਕ ਹੈ, ਕੋਈ ਧਾਰਾ ਨਹੀਂ ਲਾ ਰਹੀ ਪੁਲਿਸ ਪਰਚੇ ਦੇ ਵਿੱਚ। ਛੋਟਾ ਪਰਚਾ ਕਰਤਾ ਚਾਰ ਸੌ ਬਵੰਜਾ, ਤਿੰਨ ਸੌ ਤੇਈ, ਠੀਕ ਹੈ, ਐਂਟੀਸਪੇਟਰੀਆਂ ਬੇਲਾਂ ਕਰਵਾਤੀਆਂ ਇਸ ਬੰਦੇ ਨੇ ਸਾਰਿਆਂ ਦੀਆਂ। ਅੱਜ ਵੀ ਸਾਨੂੰ ਧਮਕੀਆਂ ਦਿੰਦੇ ਨੇ ਕੇਸ ਵਾਪਸ ਲੈਣ ਦੀਆਂ।
ਗੋਲੀਆਂ ਚਲਾ ਰਹੇ ਨੇ, ਕੀ ਕੇਸ ਕੀ ਹੈ ਜੀ?
ਮਾਮਲਾ ਇਹ ਸੀ ਕਿ ਛੋਟੀ ਜਿਹੀ ਪ੍ਰਾਪਰਟੀ ਦਾ ਮਸਲਾ ਸੀਗਾ ਜੀ। ਮੇਰੇ ਨਾਲ ਸੌਦਾ ਕੀਤਾ ਜਸਵੀਰ ਸਿੰਘ ਨੇ। ਠੀਕ ਹੈ, ਜਦੋਂ ਰਜਿਸਟਰੀ ਦਾ ਟਾਈਮ ਆਇਆ, ਉਸ ਬੰਦੇ ਨੇ ਕਿਸੇ ਥਰਡ ਪਾਰਟੀ ਨੂੰ ਅੱਗੋਂ ਵੇਚਤਾ। ਥਰਡ ਪਾਰਟੀ ਜਿਹਨੂੰ ਅੱਗੋਂ ਵੇਚਿਆ ਕੌਣ ਹੈ? MLA Daljit Singh Grewal ਦੇ ਬੰਦੇ ਨੇ ਜੀ ਉਹ। ਠੀਕ ਹੈ, ਮੈਨੂੰ ਕਚਹਿਰੀ ਚੋਂ ਸਟੇ ਮਿਲ ਜਾਂਦਾ ਹੈ। ਠੀਕ ਹੈ, ਇਹ ਮੈਨੂੰ ਧਮਕੀਆਂ ਦਿੰਦੇ ਨੇ, ਕਿਸੇ ਵਿਆਹ ਤੇ ਗੋਲੀਆਂ ਚਲਾਉਂਦੇ ਨੇ ਵੀ ਤੂੰ ਆਪਣਾ ਕੇਸ ਵਾਪਸ ਲੈ ਲਾ, ਨਹੀਂ ਤਾਂ ਤੈਨੂੰ ਦੱਸਾਂਗੇ ਪਤਾ। ਪੁਲਿਸ ਪਰਚਾ ਦਰਜ ਹੁੰਦਾ ਅਠਾਈ ਦੋ ਨੂੰ ਮਿਹਰਬਾਨ ਥਾਣੇ ਆਰਮਸ ਐਕਟ, ਸਤਾਰਾਂ ਨੰਬਰ ਐਫ ਆਈ ਆਰ ਆ ਜੀ। ਠੀਕ ਹੈ, ਇਹਦੇ ਵਿੱਚ ਨਾ ਤਾਂ ਐਮਐਲਏ ਦੇ ਭਰਾਵਾਂ ਨੂੰ ਕੋਈ ਨਾਮਜ਼ਦ ਕਰ ਰਿਹਾ ਹੈ। ਆਹ ਖੜੇ ਨੇ ਜੀ ਹਥਿਆਰ ਫੜੇ। ਠੀਕ ਹੈ, ਕੋਈ ਇਹਨਾਂ ਤੇ ਕਾਰਵਾਈ ਨਹੀਂ ਹੋ ਰਹੀ। ਇਹ ਸਾ- ਸਾਨੂੰ ਧਮਕਾਉਂਦੇ ਸੀ ਆ ਕੇ। ਠੀਕ ਹੈ, ਅਸੀਂ media ਦਾ ਸਹਾਰਾ ਲਿਆ। ਅੱਠ ਤਰੀਕ ਨੂੰ ਤੁਹਾਡੇ ਜਗਬਾਣੀ ਦੇ ਵਿੱਚ ਖਬਰ ਲੱਗੀ ਸੀ ਵੀ ਨੌ ਦਿਨ ਬੀਤ ਜਾਣ ਤੇ ਵੀ ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਤੇ ਜਿੱਦਣ ਖਬਰ ਲੱਗਦੀ ਹੈ ਭਾਜੀ ਅੱਠ ਤਰੀਕ ਨੂੰ ਸਵੇਰੇ, ਠੀਕ ਹੈ, ਕਿਉਂਕਿ ਇਹਦੇ ਵਿੱਚ ਐਮਐਲਏ ਦੇ ਭਰਾ ਨਾਮਜ਼ਦ ਹੁੰਦੇ ਨੇ, ਇਹਨਾਂ ਨੂੰ ਇਹ ਹੋਣ ਨਹੀਂ ਦੇ ਰਿਹਾ, ਪਰਚਾ ਇਹਨਾਂ ਤੇ ਪੈ ਨਹੀਂ ਰਿਹਾ, ਇਹਨੇ ਪੈਂਡਿੰਗ ਕੀਤਾ ਹੋਇਆ। ਠੀਕ ਹੈ, ਅੱਠ ਤਰੀਕ ਰਾਤ ਨੂੰ ਪੱਚੀ ਜਣੇ ਸਾਡੇ ਤੇ ਹਮਲਾ ਕਰਦੇ ਨੇ ਜੀ। ਆਹ ਐਫ ਆਈ ਆਰ ਦਰਜ ਹੁੰਦੀ ਹੈ।
ਚਾਰ ਸੌ ਬਵੰਜਾ ਦੀ, ਠੀਕ ਹੈ। ਇਹ ਦਸ ਜਣਿਆਂ ਤੇ ਬਾਈ ਨੇਮ ਪਰਚਾ ਜੀ, ਠੀਕ ਹੈ। ਚਾਰ ਸੌ ਬਵੰਜਾ, ਤਿੰਨ ਸੌ ਤੇਈ ਲਾ ਦਿੰਦੇ ਨੇ, ਜਦ ਕਿ ਮੇਰੇ ਬਿਆਨਾਂ 'ਚ ਲਿਖਿਆ ਵੀ ਜੋ ਜਗਵਿੰਦਰ ਸਿੰਘ ਨੇ ਗੋਲੀ ਵੀ ਚਲਾਈ ਹੈ, ਜੋ ਕਿ ਖੋਲ ਗੋਲੀ ਦਾ ਫੈਰ ਮਿਸਲ ਦੇ ਵਿੱਚ ਅਟੈਚ ਹੈ। ਐਮਐਲਏ ਆਪਣੇ ਪ੍ਰੈਸ਼ਰ ਕਰਕੇ ਗੋਲੀ ਵਾਲੀ ਧਾਰਾ ਨਹੀਂ ਲੱਗਣ ਦਿੱਤੀ ਇਸ ਬੰਦੇ ਨੇ। ਹੁਣ ਸਾਡੇ ਕੇਸ ਦੀ ਸਿੱਟ ਬਣੀ ਹੋਈ ਹੈ, ਠੀਕ ਹੈ। ਅਸੀਂ ਚਾਹੁੰਦੇ ਹਾਂ ਵੀ ਇੱਕ ਤਾਂ ਐਮਐਲਏ ਦੇ ਭਰਾਵਾਂ ਨੂੰ ਨਾਮਜ਼ਦ ਕੀਤਾ ਜਾਵੇ, ਠੀਕ ਹੈ। ਇੱਕ ਜਿਹੜਾ ਉਹਨਾਂ ਨੇ ਮੇਰੇ ਤੇ ਗੋਲੀ ਚਲਾਈ ਹੈ, ਠੀਕ ਹੈ, ਮੈਨੂੰ ਮਾਰਨ ਦੇ ਇਰਾਦੇ ਨਾਲ ਜਗਵਿੰਦਰ ਸਿੰਘ ਨੇ, ਤਿੰਨ ਸੌ ਸੱਤ ਤੇ ਅਸਲੇ ਐਕਟ ਦੀ ਧਾਰਾ ਲੱਗੀ, ਕਿਉਂਕਿ ਇਹਨਾਂ ਦਾ ਕਿਸੇ ਦਾ ਕੋਈ ਲਾਇਸੈਂਸ ਨਹੀਂ ਹੈ, ਠੀਕ ਹੈ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਲੋਕਾਂ ਨੇ ਬਦਲਾਅ ਕੀਤਾ ਹੈ, ਠੀਕ ਹੈ। ਪਰ ਇਹ ਬਦਲਾਅ ਹੋਣਾ, ਦੇਖੋ, ਅੱਠ ਤਰੀਕ ਨੂੰ ਪਰਚਾ ਦਰਜ ਹੁੰਦਾ, ਰਾਤ ਨੂੰ ਨੌ ਤਰੀਕ ਨੂੰ ਪੁਲਿਸ ਕਿਸੇ ਨੂੰ ਫੜਦੀ ਨਹੀਂ। ਆਹ ਖੜੇ ਨੇ ਜੀ ਦੋਸ਼ੀ, ਦਸ ਤਰੀਕ ਨੂੰ ਐਮਐਲਏ ਸਾਹਿਬ ਦੇ ਨਾਲ ਆਹ ਖੜਾ ਹੈ, ਠੀਕ ਹੈ। ਫਿਰ ਐਮਐਲਏ ਸਾਹਿਬ ਦੇ ਆਪਣੇ ਪੇਜ ਦੀਆਂ ਫੋਟੋਆਂ ਨੇ। ਆ ਚੌਦਾਂ ਮਾਰਚ ਐਮਐਲਏ ਸਾਹਿਬ ਦਾ ਪੇਜ ਹੈ, ਮਾਨਯੋਗ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦਾ, ਠੀਕ ਹੈ। ਆਹ ਬੰਦਾ ਖੜਾ ਜੀ ਜਿਹਨੇ ਗੋਲੀ ਚਲਾਈ ਹੈ ਮੇਰੇ ਤੇ, ਵੀ ਇਹਦੇ ਪਰਚਾ ਦਰਜ ਹੈ ਚਾਰ ਸੌ ਬਵੰਜਾ, ਤਿੰਨ ਸੌ ਤੇਈ ਦਾ। ਆਹ ਖੜਾ ਹੈ ਨਾਲ ਚੌਦਾਂ ਤਰੀਕ ਨੂੰ ਕੇਕ ਕੱਟ ਰਹੇ ਨੇ। ਆਹ ਐਮਐਲਏ ਸਾਹਿਬ ਦੇ ਨਾਲ ਬ੍ਰਦਰ ਖੜੇ ਨੇ, ਜਿਨ੍ਹਾਂ ਨੂੰ ਇਹ ਨਾਮਜ਼ਦ ਨਹੀਂ ਹੋਣ ਦੇ ਰਿਹਾ, ਠੀਕ ਹੈ। ਤੇ ਪੁਲਿਸ ਕਹਿ ਰਹੀ ਹੈ ਜੀ ਭਗੌੜੇ ਨੇ, ਕਿਸੇ ਨੂੰ ਫੜਦੀ ਨਹੀਂ।
ਤੇ ਕੀ ਹੁਣ ਮੰਗ ਕੀ ਕਰਦੇ ਹੋ?
ਇਹਦੇ ਪ੍ਰੈਸ਼ਰ ਕਰਕੇ।
ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਆ ਜੀ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਜੋ ਉਸ ਕਹਿੰਦੇ ਬਦਲਾਅ ਆਇਆ, ਠੀਕ ਹੈ, ਕੰਮ ਤੇ ਉਹੀ ਚੱਲ ਰਿਹਾ ਸਾਰਾ। ਇੱਕ ਐਮਐਲਏ ਦਾ ਇੰਨਾ ਪ੍ਰੈਸ਼ਰ ਹੋ ਗਿਆ ਵੀ ਆਮ ਬੰਦੇ ਨੂੰ ਇਹ ਜੀਣ ਨਹੀਂ ਦੇਵੇਗਾ।
ਕਿੰਨਾ ਪੁਰਾਣਾ ਮਾਮਲਾ ਜੀ?
ਭਾਈ ਤੁਹਾਨੂੰ ਭਾਈ ਤੁਹਾਨੂੰ ਧਮਕੀਆਂ ਕੌਣ ਦੇ ਰਿਹਾ ਹੈ? ਡਾਇਰੈਕਟ ਡਾਇਰੈਕਟ ਐਮਐਲਏ ਕੋਲੋਂ ਧਮਕੀ ਆ ਰਹੀ ਹੈ?
ਧਮਕੀਆਂ ਭਾਜੀ ਹਾਂ ਨਾ ਨਹੀਂ, ਆਪਾਂ ਦੇਖੋ ਸਿਆਣੇ ਆ ਸਾਰੇ ਜਾਣੇ, ਐਮਐਲਏ ਚੁਣਿਆ ਹੋਇਆ ਨੁਮਾਇੰਦਾ ਆਪ ਤਾਂ ਧਮਕੀ ਦੇਵੇਗਾ ਨਹੀਂ।
ਕੌਣ ਦੇ ਰਿਹਾ?
ਜੋ ਉਹਦੀ ਅੱਗੇ ਟੀਮ ਹੈ, ਸਾਰੇ ਧਮਕੀਆਂ ਦੇ ਰਹੇ ਆ। ਆ ਮੇਰੇ ਬ੍ਰਦਰ ਬੈਠੇ ਨੇ ਨਾਲ, ਆ ਮੇਰਾ ਛੋਟਾ ਬ੍ਰਦਰ ਹੈ, ਕਿ ਭਾਈ ਕੇਸ ਵਾਪਸ ਲੈ ਲਾ, ਤੇਰਾ ਐਕਸੀਡੈਂਟ ਕਰਾ ਦੇਣਗੇ, ਸਰਕਾਰ ਹੈ, ਸਰਕਾਰ ਬਹੁਤ ਕੁਝ ਕਰ ਦਿੰਦੀ ਹੈ, ਜੇ ਛੇ ਮਹੀਨੇ ਹੋਏ ਨੇ ਕਿਉਂ ਪੰਗਾ ਲੈਣਾ ਹੈ। ਪਰ ਜੇ ਦੱਬ ਅਸੀਂ ਦੱਬ ਜਾਈਏ, ਠੀਕ ਹੈ, ਤੇ ਸਾਡੇ ਵਰਗੇ ਕਿੰਨੇ ਹੋਰ ਹੋਣਗੇ ਜਿਨ੍ਹਾਂ ਨੂੰ ਕੋਈ ਇਨਸਾਫ ਨਹੀਂ ਮਿਲਦਾ। ਮੈਂ ਆਪ ਵਕੀਲ ਹਾਂ, ਮੈਨੂੰ ਇਨਸਾਫ ਲੈਣ ਵਾਸਤੇ ਛੇ ਮਹੀਨੇ ਸੱਤ ਹੋ ਗਏ, ਮੈਂ ਦਰ ਦਰ ਭਟਕ ਰਿਹਾ। ਤਿੰਨ ਵਾਰੀ ਮੈਂ ਸੀਐਮ ਹਾਊਸ ਗਿਆ ਜੀ, ਓਐਸਡੀ ਸੁਖ ਸੁਖਬੀਰ ਸਿੰਘ ਸੁਖਬੀਰ ਸਿੰਘ ਜਿਹੜੇ ਹੈੱਡ ਨੇ, ਉਹਨਾਂ ਨਾਲ ਗੱਲ ਹੋਈ ਹੈ। ਉਹਨਾਂ ਨੇ ਉੱਥੇ ਸਪੈਸ਼ਲ ਕਿਹਾ ਭਾਈ ਤੁਹਾਡੀ ਕਾਰਵਾਈ ਹੋਏਗੀ, ਕੋਈ ਐਮਐਲਏ ਦਖਲ ਨਹੀਂ ਦੇਵੇਗਾ, ਠੀਕ ਹੈ। ਸਾਡੇ ਕੇਸ ਦੀ ਸਿੱਟ ਬਣੀ ਹੋਈ ਹੈ।
ਸਰ, ਜਸਵੀਰ ਸਿੰਘ ਨਾਲ ਡਿਸਪਿਊਟ ਹੈ ਤੁਹਾਡਾ, ਕਿਉਂਕਿ ਤੁਸੀਂ ਸਾਰਾ ਲੈਣ ਦੇਣ ਉਹਨਾਂ ਨਾਲ ਹੈ।
ਬਿਲਕੁਲ ਜੀ।
ਇਹ ਤੀਸਰੀ ਪਾਰਟੀ ਕਿਉਂ ਇਨਵੋਲਵ ਹੋਈ ਹੈ? ਇਹਨਾਂ ਨੇ ਤਾਂ ਜਸਵੀਰ ਸਿੰਘ ਤੋਂ ਖਰੀਦਿਆ, ਇਹ ਤਾਂ ਜਸਵੀਰ ਸਿੰਘ ਨਾਲ ਗੱਲ ਕਰਨਗੇ। ਤੁਸੀਂ ਧੋਖਾ ਉਹਨਾਂ ਨਾਲ ਵੀ ਹੋਇਆ, ਧੋਖਾ ਤਾਂ ਸਰ ਉਹਨਾਂ ਨਾਲ ਵੀ ਹੋਇਆ ਨਾ।
ਬਸ ਆ ਗਏ ਅ- ਅਣਖ ਕਰਕੇ, ਕਿਉਂਕਿ ਦੇਖੋ ਹਾਂ ਹਾਂ, ਨਾ ਨਾ ਨਾ, ਉਹਨਾਂ ਨਾਲ ਧੋਖਾ ਨਹੀਂ ਹੋਇਆ ਜੀ, ਉਹਨਾਂ ਨੇ ਤਾਂ ਉਹਨਾਂ ਨੇ ਤਾਂ ਹਮਲਾ ਕੀਤਾ ਸਰ।
ਮਕਾਨ ਪਹਿਲੇ ਅਹ, ਬਿਆਨਾ ਤੁਹਾਡੇ ਨਾਲ ਹੋਇਆ ਹੈ।
ਫਿਰ ਉਹ ਧੋਖੇ ਨਾਲ ਉਹਨਾਂ ਨੂੰ ਵੇਚਤੀ। ਧੋਖਾ ਤਾਂ ਤੁਹਾਡੇ ਦੋਨਾਂ ਨਾਲ ਹੋ ਗਿਆ ਨਾ, ਇੱਕ ਲੌਜੀਕਲੀ ਗੱਲ ਸੁਣੋ।
ਭਾਜੀ, ਉਹ ਉਹ ਬੰਦੇ ਆਂਢ ਗੁਆਂਢ ਚ ਨੇ ਸਾਹਮਣੇ ਜਿਹਨੇ ਲਈ ਹੈ।
ਹੂੰ ਹੂੰ ਅੱਛਾ,
ਆਹ ਜਸਵੀਰ ਸਿੰਘ ਦਾ ਮਕਾਨ ਹੈ, ਬਿਲਕੁਲ ਆਪੋਜ਼ਿਟ ਇਹਨਾਂ ਦਾ ਮਕਾਨ ਹੈ।
ਠੀਕ ਹੈ।
ਇਹਨਾਂ ਨੇ ਪੂਰੀ ਗੇਮ ਬਣਾ ਕੇ ਕੀਤਾ। ਫਿਰ ਗੋਲੀ ਜਿਹਨੇ ਦੁਕਾਨ ਲਈ ਹੈ, ਉਸ ਬੰਦੇ ਨੇ ਗੋਲੀ ਚਲਾਈ ਹੈ।
ਅੱਛਾ, ਠੀਕ ਹੈ।
ਠੀਕ ਹੈ, ਮੈਂ ਪੁਲਿਸ ਨੂੰ ਗਵਾਹ ਤੱਕ ਦੇਣ ਨੂੰ ਤਿਆਰ ਹਾਂ ਜਿਨ੍ਹਾਂ ਨੇ ਦੇਖਿਆ ਵੀ ਇਸ ਬੰਦੇ ਨੇ ਗੋਲੀ ਚਲਾਈ ਹੈ। ਠੀਕ ਹੈ, ਨਾ ਤਾਂ ਇਹ ਪ੍ਰੈਸ਼ਰ ਇੰਨਾ ਜ਼ਿਆਦਾ ਐਮਐਲਏ ਦਾ, ਨਾ ਤਾਂ ਇਹ ਕਿਸੇ ਗਵਾਹੀ ਹੋਣ ਦੇ ਰਿਹਾ, ਧਾਰਾ ਹੀ ਨਹੀਂ ਲੱਗਣ ਦੇ ਰਿਹਾ ਇਹ।
ਚਲੋ ਜੇ ਨਹੀਂ ਹੋਇਆ ਤਾਂ ਅਗਲੀ ਹਾਈ ਕੋਰਟ ਜਾਓਗੇ? ਤੁਸੀਂ ਖੁਦ ਵਕੀਲ ਹੋ, ਤੁਸੀਂ ਕੋਰਟ ਦੇ ਥਰੂ ਕਰਾਓ ਪਰਚਾ, ਹਾਈ ਕੋਰਟ ਜਾਓਗੇ?
ਭਾਈ, ਅੱਗੇ ਹਾਈ ਕੋਰਟ ਦੇ ਥਰੂ ਹੀ ਤਾਂ ਪਰਚਾ ਕਰਾਇਆ ਪਹਿਲਾਂ ਜਿਹੜਾ ਗੋਲੀ ਵਾਲਾ ਹੋਇਆ।
ਹੁਣ ਹੁਣ ਵੀ ਕਰਾ ਦਿਓ ਐਮਐਲਏ ਤੇ, ਐਮਐਲਏ ਤੇ ਕਰਾ ਦਿਓ ਭਰਾਵਾਂ ਤੇ,
ਹਾਂਜੀ, ਐਮਐਲਏ ਤੇ ਕਿੱਦਾਂ ਕਰਾ ਦਾਂਗੇ ਜੀ ਪਰਚਾ ਅਸੀਂ?
ਐਮਐਲਏ ਦੇ ਭਰਾਵਾਂ ਤੇ, ਭਰਾਵਾਂ ਤੇ ਭਰਾਵਾਂ ਤੇ।
ਸਰਕਾਰ ਹੈ।
ਯਾਨੀ ਕਿ ਤੁਸੀਂ ਕਹਿੰਦੇ ਹੋ ਸਰਕਾਰ ਦੇ ਟਾਈਮ ਕੋਰਟ ਦੀ ਵੀ ਨਹੀਂ ਚੱਲਦੀ, ਤੁਹਾਡਾ ਕਹਿਣਾ ਇਹ ਕਹਿ ਸਕਦੇ ਹੋ।
ਉਹ ਕਹਿ ਸਕਦੇ ਆ ਜੀ, ਜਦੋਂ ਗੱਲ ਨਹੀਂ ਸਮਝੇ, ਜਿਹੜਾ ਅਦਾਰਾ ਹੈ, ਜਿਹੜਾ ਡਿਪਾਰਟਮੈਂਟ ਹੈ, ਜਿਹੜੇ ਬੰਦਿਆਂ ਨੇ ਜਾ ਕੇ ਉੱਥੇ ਸੱਚ ਦੱਸਣਾ, ਜਦੋਂ ਉਹ ਹੀ ਨਹੀਂ ਜਾਣਗੇ, ਉਹ ਦੱਸਣਗੇ ਹੀ ਨਹੀਂ।
ਕੀ ਮੰਗ ਕੀ ਕਰਦੇ ਹੋ
ਹਾਂ, ਅਸੀਂ ਮੰਗ ਕਰਦੇ ਹਾਂ ਵੀ ਪੂਰੀ ਕਾਰਵਾਈ ਕੀਤੀ ਜਾਵੇ। ਆਹ ਬੰਦੇ ਜਿਨ੍ਹਾਂ ਨੇ ਗੋਲੀ ਚਲਾਈ ਹੈ, ਇਹਨਾਂ ਦੇ ਉੱਤੇ ਆਰਮਸ ਐਕਟ ਦਾ ਧਾਰਾ ਲੱਗੇ। ਠੀਕ ਹੈ ਜੀ। ਔਰ ਸਾਨੂੰ ਜਿਹੜੀਆਂ ਧਮਕੀਆਂ ਦੇ ਰਹੇ ਨੇ ਮਰਨ ਮਰਾਉਣ ਦੀਆਂ, ਜੇ ਸਾਡਾ ਕੋਈ ਨੁਕਸਾਨ ਹੁੰਦਾ ਹੈ, ਠੀਕ ਹੈ ਜੀ, ਉਹਦਾ ਜ਼ਿੰਮੇਵਾਰ ਦਲਜੀਤ ਸਿੰਘ ਗਰੇਵਾਲ ਐਮਐਲਏ ਸਾਹਿਬ ਹੋਣਗੇ ਮਾਨਯੋਗ, ਤੇ ਪੁਲਿਸ ਡਿਪਾਰਟਮੈਂਟ ਹੋਏਗਾ, ਜਿਨ੍ਹਾਂ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਸਰ? ਸੀਐਮ ਨੂੰ ਸ਼ਿਕਾਇਤ ਦੋਗੇ ਭੋਲੇ ਦੇ ਖਿਲਾਫ?
ਮਾਰੇ ਸੀਐਮ ਨੂੰ ਸ਼ਿਕਾਇਤ ਭੋਲੇ ਦੇ ਖਿਲਾਫ ਮੈਂ ਤਿੰਨ ਵਾਰੀ ਦੇ ਜਾ ਕੇ ਜੀ, ਮੇਰੇ ਕੋਲੇ ਪ੍ਰੂਫ ਵੀ ਹੈ ਸ਼ਿਕਾਇਤਾਂ ਦੇ।
ਅੱਛਾ, ਤੇ ਆਏ।
ਆਹ ਦੇਖੋ,
ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਮੈਂ ਦੱਸਦਾ ਜੀ, ਅਜੇ ਤੱਕ ਕੋਈ ਕਾਰਵਾਈ ਨਹੀਂ, ਜਿਉਂਦਾ ਤਿਉਂ ਖੜਾ ਹੈ।
ਸਰ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਅੱਜ ਵੀ ਧਮਕੀਆਂ ਦਿੰਦੇ ਨੇ ਉੱਥੇ ਆ ਕੇ।
ਕੋਈ ਕੋਈ ਕਾਲ ਵਗੈਰਾ ਸੀਐਮ ਹਾਊਸ ਤੋਂ ਤੁਹਾਨੂੰ ਕੋਈ ਮੇਲ?
ਮਹਾਰਾਜ ਜੀ, ਆਹ ਦੇਖੋ ਸਾਰੇ, ਆਹ ਦੇਖੋ, ਓਐਸਡੀ ਹੈ ਸੁਖਬੀਰ ਸਿੰਘ ਮੇਨ ਹੈੱਡ, ਇਹਨਾਂ ਨੂੰ ਮਿਲ ਕੇ ਆਇਆ। ਇਹਨਾਂ ਨੇ ਦੋ ਦਿਨ ਦਾ ਟਾਈਮ ਲਿਆ ਸੀ ਵੀ ਤੁਹਾਡੀ ਕਾਰਵਾਈ ਹੋ ਜਾਏਗੀ। ਅੱਜ ਹਫਤਾ ਲੰਘ ਗਿਆ ਜੀ,
ਹਜੇ ਤੱਕ ਕੋਈ ਕਾਰਵਾਈ ਨਹੀਂ।
ਧਮਕੀਆਂ ਸ਼ਰੇਆਮ ਆ ਕੇ ਦਿੰਦੇ ਆ ਜਾਂ ਫੋਨ ਤੇ ਦਿੰਦੇ ਆ, ਕਿਵੇਂ ਵੀ?
ਕੋਈ ਕਾਰਵਾਈ ਨਹੀਂ। ਨਾ ਨਾ ਭਾਜੀ, ਫੋਨ ਤੇ ਨਹੀਂ ਹੁੰਦਾ, ਜਿਵੇਂ ਆਂਢ ਗੁਆਂਢ ਹੈ ਆਸੇ ਪਾਸੇ, ਜਿਹੜੇ ਹੁਣ ਜਿਨ੍ਹਾਂ ਨਾਲ ਰੌਲਾ, ਨਾਲ ਦੀ ਤਾਂ ਦੁਕਾਨ ਉਹਨਾਂ ਦੀ ਹੈ ਜੀ। ਠੀਕ ਹੈ, ਉਹ ਆਪਣਾ ਗੁੰਡੇ ਬੰਦੇ ਨੇ, ਪੀਣ ਖਾਣ ਵਾਲੇ ਬੰਦੇ ਨੇ, ਅਸੀਂ ਇਕੱਲੇ ਆ, ਛੋਟਾ ਬੇਟਾ ਹੈ, ਮਾਰਨ ਦੀਆਂ ਧਮਕੀਆਂ ਦਿੰਦੇ ਵੀ ਕੇਸ ਵਾਪਸ ਲੈ ਲਾ।
ਠੀਕ ਹੈ ਜੀ,
ਅਸੀਂ ਕਿਉਂ ਲਵਾਂਗੇ ਜੀ?
ਠੀਕ ਹੈ ਜੀ, ਠੀਕ ਹੈ, thank you.
Okay.
ਔਰ ਐਮਐਲਏ ਦੇ ਭਰਾਵਾਂ ਤੇ ਜਿਵੇਂ ਕਹਿੰਦੇ ਜੀ ਬਦਲਾਅ ਆਇਆ, ਸਾਡਾ ਇਹ ਕੰਮ ਸਾਡੀ ਸਰਕਾਰ ਨਹੀਂ ਕਰਦੀ। ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਮੈਂ ਸੀਐਮ ਨਹੀਂ ਬਣਿਆ, ਤੁਸੀਂ ਇਕੱਲੇ ਇਕੱਲੇ ਸੀਐਮ ਹੋ, ਪਰ ਇਹਨਾਂ ਦੇ ਐਮਐਲਏ ਗੁੰਡਿਆਂ ਤੋਂ ਵੀ ਵੱਧ ਆਹ ਚੀਜ਼ ਕਰ ਰਹੇ ਨੇ। ਮੈਨੂੰ ਬਦਨਾਮ ਕਰਦੇ ਮ- ਆਪਣਾ ਡਿਪਾਰਟਮੈਂਟ ਦੇ ਵਿੱਚ ਪੁਲਿਸ 'ਚ ਵੀ ਇਹ ਇਹ ਬੰਦਾ ਨਾਰਮਲ ਨਹੀਂ ਹੈ, ਇਹ ਨਸ਼ੇ ਕਰਦਾ ਹੈ। ਮੇਰਾ ਤਾਂ ਹੁਣੇ ਡੋਪ ਟੈਸਟ ਕਰਾਓ। ਐਮਐਲਏ ਸਾਹਿਬ ਦਾ ਸਕਾ ਬ੍ਰਦਰ ਕੁਲਵਿੰਦਰ ਸਿੰਘ ਗਰੇਵਾਲ, ਜੋ ਕਿ ਹੈਰੋਇਨ ਦਾ ਨਸ਼ਾ ਚਿੱਟਾ ਪੀਂਦਾ ਬਹੁਤ ਜ਼ਿਆਦਾ, ਸੈਕਟਰ ਤੇਈ ਚੰਡੀਗੜ੍ਹ ਡਾਕਟਰ ਹਰਦੀਪ ਦੀ ਕਲੀਨਿਕ ਦੇ ਵਿੱਚ ਨਸ਼ਾ ਛਡਾਊ ਛੱਡਣ ਵਾਸਤੇ ਐਡਮਿਟ ਹੈ।
ਇਹ ਬਦਲਾਅ ਆਉਣਾ ਸੀ ਜਿਨ੍ਹਾਂ ਨੇ ਲੋਕਾਂ ਨੂੰ ਬਾ- ਅਹ ਚਿੱਟਾ ਵੇਚਣ ਤੋਂ ਹਟਾਉਣਾ ਸੀਗਾ, ਇਹਨੂੰ ਹਟਾਉਣਾ ਸੀ, ਜੋ ਏਡੇ ਏਡੀਆਂ ਗੱਲਾਂ ਮਾਰਦੇ ਨੇ, ਉਹਨਾਂ ਦੇ ਆਪਣਾ ਹੀ ਸਗਾ ਭਰਾ ਉੱਥੇ ਚਿੱਟਾ ਛੱਡਣ ਵਾਸਤੇ ਪਿਆ ਜੀ।
ਕਿਹੜੇ ਕਿਹੜੇ ਲੋਕਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ? ਕੀ ਨਾਮ?
ਮੰਗ ਕਰਦੇ ਆ ਵੀ ਆ ਜੋ ਪਾਰਟੀ ਆ ਸਾਰੀ ਆ ਐਮਐਲਏ ਦੇ ਨਾਲ ਖੜੇ ਨੇ ਜੀ। ਆ ਨੌਂ ਤਰੀਕ ਨੂੰ ਪਰਚਾ ਹੁੰਦਾ, ਆ ਚੌਦਾਂ ਨੂੰ ਕੇਕ ਕੱਟ ਰਹੇ ਨੇ। ਇੰਨੇ ਬੇਖੌਫ ਬੰਦੇ ਨੇ ਇਹ, ਕਿਸੇ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ।
ਠੀਕ ਹੈ।